ਦੇਖ ਸਕਦੇ ਹੋ ਕਿਵੇਂ ਜਾਮ ਤੇ ਜਾਮ ਲੱਗੇ ਨੇ ਪਏ ਨੇ, ਪਰ ਇਹ ਰੇਹੜੀ ਵਾਲੇ ਆਪਣੀ ਜਿਹੜੀ ਰੇਹੜੀ ਹੈ ਉਹ ਸੜਕ ਤੇ ਹੀ ਖੜਾਣੀ ਹੈ ਇਹਨਾਂ ਨੇ। ਜਿੰਨਾ ਮਰਜ਼ੀ ਪੁਲਿਸ ਪ੍ਰਸ਼ਾਸਨ ਜਦੋਂ ਕੋਈ ਕਾਰਵਾਈ ਕਰਨ ਵਾਸਤੇ ਆਂਦਾ ਹੈ ਤਾਂ ਫਿਰ ਇਹ ਹੱਥ ਪੱਲੇ ਜੋੜਦੇ ਨੇ ਕਿ ਵੀ ਅਸੀਂ ਗਰੀਬ ਆ, ਅਸੀਂ ਗਰੀਬ ਆ, ਸਾਡੇ ਤੇ ਤਰਸ ਕਰੋ। ਪਰ ਜਦੋਂ ਸੜਕ ਦੇ ਵਿੱਚ ਰੇਹੜੀਆਂ ਖੜਾਉਂਦੇ ਨੇ ਉਦੋਂ ਕੋਈ ਨਹੀਂ ਦੇਖਦਾ ਕਿਵੇਂ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਨੇ। ਤੇ ਦੇਖ ਸਕਦੇ ਹੋ ਜਿਹੜੀ ਪੀਲੀ ਪੱਟੀ ਬਣਾਈ ਗਈ ਸੀ ਉਹ ਪੀਲੀ ਪੱਟੀ ਤੋਂ ਵੀ ਪਰਾਂ ਖੜੇ ਨੇ, ਆ ਪੀਲੀ ਪੱਟੀ ਤੋਂ ਵੀ ਪਾਰ ਖੜੇ ਨੇ। ਇਹਨਾਂ ਤੇ ਕਾਰਵਾਈ ਜਦੋਂ ਪੁਲਿਸ ਪ੍ਰਸ਼ਾਸਨ ਜਾਂ ਨਗਰ ਕੌਂਸਲ ਕਰਨ ਵਾਸਤੇ ਆਉਂਦੀ ਹੈ ਤਾਂ ਫਿਰ ਇਹ ਹੱਥ ਜੋੜ ਕੇ ਇਹੀ ਕਹਿੰਦੇ ਨੇ ਕਿ ਅਸੀਂ ਗਰੀਬ ਆ। ਜਦੋਂ ਸੜਕ ਤੇ ਰੇਹੜੀਆਂ ਖੜਾ ਕੇ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨੇ ਤੇ ਜਾਮ ਲਵਾਉਂਦੇ ਨੇ ਉਦੋਂ ਕੋਈ ਨਹੀਂ ਦੇਖਦਾ। ਦੇਖ ਸਕਦੇ ਹੋ ਪੀਲੀ ਪੱਟੀ ਵੀ ਪਾਰ ਕਰੀ ਖੜੇ ਨੇ। ਇਹਨਾਂ ਨੂੰ ਕਿਹਾ ਹੋਇਆ ਕਿ ਵੀ ਆਪਣੀ ਪੀਲੀ ਪੱਟੀ ਤੋਂ ਪਾਰ ਖੜੋ, ਪਰ ਇਹਨਾਂ ਦੀ ਜੁਰਤ ਕੀ ਹੈ ਕਿ ਪੀਲੀ ਪੱਟੀ ਤੋਂ ਪਾਰ ਖੜ ਜਾਣ। ਦੇਖ ਸਕਦੇ ਹੋ ਵੱਡੇ ਵੱਡੇ ਜਾਮ ਇਹੀ ਲੋਕ ਲਵਾਉਂਦੇ ਨੇ। ਸਾਨੂੰ ਦੇਖ ਕੇ ਰੇਹੜੀਆਂ ਨੇ ਸੜਕ ਤੋਂ ਪਰਾਂ ਕੀਤੀ ਹੈ, ਜਦ ਕਿ ਦੇਖ ਰਹੇ ਸੀਗੇ ਵੱਡੇ ਵੱਡੇ ਜਾਮ ਲੱਗੇ ਹੋਏ ਨੇ, ਇਸ ਬੰਦੇ ਨੇ ਰੇਹੜੀ ਆਪਣੀ ਸਾਈਡ ਤੇ ਨਹੀਂ ਕੀਤੀ। ਆ ਹੁਣ ਵੀ ਦੇਖ ਸਕਦੇ ਹੋ ਚੌਂਕੀ ਰੋਡ ਤੇ ਵੱਡੇ ਵੱਡੇ ਜਾਮ ਲੱਗੇ ਹੋਏ ਨੇ, ਇੱਕ ਰੇਹੜੀ ਟੱਸ ਤੋਂ ਮੱਸ ਨਹੀਂ ਕੀਤੀ ਕਿ ਵੀ ਅਸੀਂ ਆਪਣੀ ਰੇਹੜੀ ਸਾਈਡ ਤੇ ਖੜਾ ਦਈਏ। ਤੇ ਜਦੋਂ ਨਗਰ ਕੌਂਸਲ ਕਾਰਵਾਈ ਕਰਨ ਵਾਸਤੇ ਆਉਂਦੀ ਹੈ ਤਾਂ ਫਿਰ ਇਹ ਹੱਥ ਪੱਲੇ ਜੋੜਦੇ ਨੇ ਕਿ ਅਸੀਂ ਗਰੀਬ ਹਾਂ, ਪਰ ਇਹ ਉਦੋਂ ਨਹੀਂ ਦੇਖਦੇ ਕਿ ਵੀ ਜਦੋਂ ਇਹ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਵੱਡੇ ਵੱਡੇ ਜਾਮ ਲਾਉਂਦੇ ਨੇ। ਇਹ ਉਹ ਬੰਦਾ ਜਿਹਨੇ ਵੱਡੇ ਵੱਡੇ ਜਾਮ ਲਾਏ ਨੇ, ਦੇਖ ਲਓ, ਪਛਾਣ ਕਰ ਲਓ ਇਸ ਦੀ। ਇਹ ਦੋ ਬੰਦੇ ਨੇ ਜਿਨ੍ਹਾਂ ਨੇ ਸੜਕ ਦੇ ਉੱਤੇ ਰੇਹੜੀਆਂ ਖੜਾ ਰੱਖੀਆਂ ਸੀਗੀਆਂ। ਜਮ ਨਗਰ ਕੌਂਸਲ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਦੀ ਲੋੜ ਤਾਂ ਇਹੋ ਜਿਹੇ ਬੰਦਿਆਂ ਤੇ। ਦੇਖ ਸਕਦੇ ਹੋ ਪੀਲੀ ਪੱਟੀ ਵੀ ਪਾਰ ਹੀ ਖੜੀ ਕਰੇ ਨੇ, ਜਦ ਕਿ ਕਿਹਾ ਹੋਇਆ ਕਿ ਪੀਲੀ ਪੱਟੀ ਤੋਂ ਅੱਗੇ ਨਹੀਂ ਆਉਣਾ। ਪੀਲੀ ਪੱਟੀ ਤੋਂ ਵੀ ਪਾਰ ਖੜੇ ਨੇ, ਸੜਕ ਦੇ ਉੱਤੇ ਖੜ ਕੇ ਵੱਡੇ ਵੱਡੇ ਜਾਮ ਲਾਉਂਦੇ ਨੇ ਇਹੋ ਜਿਹੇ ਬੰਦੇ। ਆਪਣੀ ਰੇਹੜੀ ਸਾਈਡ ਤੇ ਲੈ ਕੇ ਗਿਆ ਇਹ। ਵੱਡੇ ਵੱਡੇ ਜਾਮ ਲੱਗਦੇ ਨੇ ਇਹਨਾਂ ਰੇਹੜੀ ਵਾਲਿਆਂ ਕਰਕੇ ਲੱਗਦੇ ਨੇ, ਤੇ ਜਾਮ ਲੱਗ ਰਹੇ ਨੇ, ਅਸੀਂ ਸਾਈਡ ਤੇ ਕਰੀਏ। ਜਦ ਕਿ ਨਗਰ ਕੌਂਸਲ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਪੀਲੀ ਪੱਟੀ ਦੇ ਪਾਰ ਆਪਣੀਆਂ ਰੇਹੜੀਆਂ ਖੜਾਣੀਆਂ ਨੇ। ਇਹਨਾਂ ਰੇਹੜੀ ਵਾਲਿਆਂ ਨੂੰ ਜਿੰਨਾ ਮਰਜ਼ੀ ਤੁਸੀਂ ਕਹਿ ਲਓ, ਇਹਨਾਂ ਨੂੰ ਕੋਈ ਅਸਰ ਨਹੀਂ, ਕੋਈ ਪਰਵਾਹ ਨਹੀਂ, ਪੀਲੀ ਪੱਟੀ ਦੇ ਪਾਰ ਹੀ ਖੜਨਾ, ਸੜਕ ਦੇ ਉੱਤੇ ਹੀ ਖੜਦੇ ਨੇ। ਹੁਣ ਵੀ ਦੇਖ ਸਕਦੇ ਹੋ ਕਿੱਥੇ ਪੀਲੀ ਪੱਟੀ ਹੈ ਤੇ ਕਿੱਥੇ ਰੇਹੜੀਆਂ ਨੇ। ਜ਼ਿਆਦਾ ਜਾਮ ਦਾ ਕਾਰਨ ਹੀ ਇਹੀ ਨੇ ਰੇਹੜੀਆਂ ਵਾਲੇ। ਜਦੋਂ ਕਾਰਵਾਈ ਵਾਸਤੇ ਆਉਂਦੇ ਨੇ ਤਾਂ ਫਿਰ ਇਹ ਹੱਥ ਪੱਲਾ ਜੋੜ ਤੇ ਇਹੀ ਕਹਿੰਦੇ ਨੇ ਕਿ ਅਸੀਂ ਗਰੀਬ ਹਾਂ। ਜਦੋਂ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨੇ ਤੇ ਸੜਕ ਦੇ ਉੱਤੇ ਖੜਦੇ ਨੇ ਉਦੋਂ ਕੋਈ ਨਹੀਂ ਦੇਖਦਾ।
ਲੋੜ ਹੈ ਨਗਰ ਕੌਂਸਲ ਨੂੰ ਇਹੋ ਜਿਹੇ ਰੇਹੜੀ ਵਾਲਿਆਂ ਤੇ ਸਖਤ ਕਾਰਵਾਈ ਕਰਨ ਦੀ। ਜੇ ਸਖਤ ਕਾਰਵਾਈ ਹੋਏਗੀ ਤਾਂ ਹੀ ਸ਼ਾਮ ਦੇ ਜਿਹੜੇ ਮੁਸ਼ਕਲਾਂ ਨੇ ਲੋਕਾਂ ਨੂੰ ਆਉਂਦੀਆਂ ਨੇ ਤਾਂ ਹੀ ਹੱਲ ਹੋਣਗੇ, ਹੋਰ ਕੋਈ ਹੱਲ ਨਹੀਂ। ਅਜੇ ਵੀ ਦੇਖ ਸਕਦੇ ਹੋ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ, ਸੜਕ ਦੇ ਕਿਨਾਰੇ ਤੇ ਹੀ ਖੜਨਾ ਜਦੋਂ ਵੀ ਖੜਨਾ। ਪੀਲੀਆਂ ਪੱਟੀਆਂ ਦੀ ਵੀ ਕੋਈ ਪਰਵਾਹ ਨਹੀਂ ਕੀਤੀ ਜਾ ਰਹੀ ਇਹਨਾਂ ਲੋਕਾਂ ਵੱਲੋਂ। ਤੇ ਦੂਜੇ ਪਾਸੇ ਦੀ ਵੀ ਜੇ ਗੱਲ ਕਰੀਏ, ਦੇਖ ਸਕਦੇ ਹੋ ਕਿੱਥੇ ਪੀਲੀਆਂ ਪੱਟੀਆਂ ਨੇ ਤੇ ਕਿੱਥੇ ਰੇਹੜੀਆਂ ਨੇ। ਜਦੋਂ ਨਗਰ ਕੌਂਸਲ ਤੇ ਪੁਲਿਸ ਪ੍ਰਸ਼ਾਸਨ ਕਾਰਵਾਈ ਕਰਨ ਵਾਸਤੇ ਆਂਦਾ ਹੈ ਤਾਂ ਇਹ ਹੱਥ ਪੱਲਾ ਜੋੜ ਕੇ ਇਹੀ ਕਹਿੰਦੇ ਨੇ ਅਸੀਂ ਗਰੀਬ ਹਾਂ, ਸਾਡੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਜਦੋਂ ਪੀਲੀਆਂ ਪੱਟੀਆਂ ਦੇ ਪਾਰ ਇਹਨਾਂ ਨੂੰ ਕਿਹਾ ਕਿ ਪੀਲੀ ਪੱਟੀ ਤੋਂ ਪਰਾਂ ਖੜਨਾ, ਕੋਈ ਇਹਨਾਂ ਦੀ ਨਿਯਮਾਂ ਦੀ ਪਾਲਣਾ ਨਹੀਂ ਕਰ ਰਿਹਾ। ਪੁਲਿਸ ਪ੍ਰਸ਼ਾਸਨ ਨੂੰ ਤੇ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਬੇਨਤੀ ਹੈ ਇਹੋ ਜਿਹੇ ਲੋਕਾਂ ਤੇ ਕਾਰਵਾਈ ਕੀਤੀ ਜਾਵੇ। ਤੇ ਮਿਲੋ ਆ ਸੱਜਣ ਨੂੰ, ਇਹਨਾਂ ਦਾ ਜਮੀ ਹੱਦ ਕਰਤੀ ਹੈ। ਲੋੜ ਹੈ ਨਗਰ ਕੌਂਸਲ ਨੂੰ ਇਹੋ ਜਿਹੇ ਲੋਕਾਂ ਤੇ ਕਾਰਵਾਈ। ਸੜਕ ਦੇ ਉੱਤੇ ਹੀ ਇਹਨਾਂ ਨੇ ਆਪਣੇ ਡੇਰੇ ਲਾਏ ਨੇ। ਜਦੋਂ ਦੇਖਦੇ ਹੋ ਚੌਂਕੀ ਰੋਡ ਦੇ ਵੱਡੇ ਵੱਡੇ ਜਾਮ ਲੱਗਦੇ ਨੇ, ਕਿਹਾ ਹੋਇਆ ਕਿ ਪੀਲੀ ਪੱਟੀ ਦੇ ਪਾਰ ਬੈਠਿਆ ਜਾਵੇ। ਕਿੱਥੇ ਪੀਲੀ ਪੱਟੀ ਹੈ, ਕਿੱਥੇ ਇਹ ਨੇ। ਤੇ ਜਦੋਂ ਕਾਰਵਾਈ ਵਾਸਤੇ ਆਉਂਦੇ ਨੇ ਤਾਂ ਇੱਕੋ ਹੀ ਗੱਲ ਕਰਦੇ ਨੇ, ਹੱਥ ਬੰਨ੍ਹਦੇ ਨੇ ਕਿ ਅਸੀਂ ਗਰੀਬ ਹਾਂ। ਗਰੀਬ ਜਿੱਥੇ ਤੁਹਾਨੂੰ ਹਦਾਇਤ ਕੀਤੀ ਗਈ ਉੱਥੇ ਨਹੀਂ ਖੜਦੇ ਇਹ। ਤੇ ਦੇਖ ਸਕਦੇ ਹੋ ਇਹਨੇ ਵੀ ਹੁਣ ਆਪਣੀ ਰੇਹੜੀ ਪੀਲੀ ਪੱਟੀ ਦੇ ਪਾਰ ਕੀਤੀ ਹੈ, ਜਦ ਕਿ ਵੱਡੇ ਵੱਡੇ ਜਦੋਂ ਜਾਮ ਲੱਗਦੇ ਨੇ ਉਲਟਾ ਇਹ ਹੱਸਦੇ ਨੇ। ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਅਪੀਲ ਹੈ, ਬੇਨਤੀ ਹੈ, ਸਖਤ ਕਾਰਵਾਈ ਕਰੋ ਤਾਂ ਸ਼ਹਿਰ ਦੇ ਵਿੱਚੋਂ ਜਾਮ ਦੀ ਸਥਿਤੀ ਸਾਫ਼ ਹੋਏਗੀ, ਹਟੇਗੀ। ਕਿੱਥੇ ਪੀਲੀਆਂ ਪੱਟੀਆਂ ਨੇ, ਕਿੱਥੇ ਰੇਹੜੀਆਂ ਨੇ, ਦੇਖੋ ਸੜਕ ਦੇ ਕਿਨਾਰੇ ਤੇ ਖੜੇ ਨੇ। ਕੁਝ ਹੀ ਦੂਰੀ ਤੇ ਪੁਲਿਸ ਚੌਂਕੀ ਹੈ, ਜਦ ਕਿ ਇਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਫਿਰ ਵੀ ਕੋਈ ਪਾਲਣਾ ਨਹੀਂ ਕਰਦੇ ਨਿਯਮਾਂ ਦੀ।
ਆਰੇ ਕਿ ਤੂੰ ਤੂੰ ਲਾ ਰੱਖਿਆ ਰਹੇ ਸੜਕ ਤੇ, ਮੂੰਗਫਲੀ ਭੁੰਨ ਰਹੇ ਨੇ।
ਵੀਰ ਜੀ ਤੁਹਾਡੇ ਜਦੋਂ ਕਰ ਰਿਹਾ
ਲਾ ਕੇ ਰਾਹ ਰਾਹ ਰੋਕ ਰੱਖਿਆ।
ਮਹੱਤਵ ਸਾਡੇ ਵਰਗੇ ਸਮਾਨ ਲੈਣਾ ਹੀ ਕੋਈ
ਕੋਈ ਰਾਜਾ ਹੀ ਮਾਰਦੇ ਨੇ, ਵਿਚਾਰੇ ਕੋਈ ਕਰਦਾ ਨਹੀਂ।
ਸੜਕਾਂ ਦੇ ਕਿਨਾਰੇ ਤੇ ਲਾ ਕੇ ਵੱਡੇ ਵੱਡੇ ਅੱਡੇ ਬੈਠੇ ਨੇ, ਜਦ ਕਿ ਇਹਨਾਂ ਨੂੰ ਪਤਾ ਹੈ ਕਿ ਪੀਲੀ ਪੱਟੀ ਦੇ ਪਾਰ ਖੜਨਾ।
ਕੁਝ ਹੀ ਦੂਰੀ ਤੇ ਪੁਲਿਸ ਸਟੇਸ਼ਨ, ਪੁਲਿਸ ਚੌਂਕੀ ਰੋਡ ਹੈ, ਫਿਰ ਵੀ ਲੋਕ ਜਮੀ ਪਰਵਾਹ ਨਹੀਂ ਕਰਦੇ। ਸੜਕ ਦੇ ਕਿਨਾਰਿਆਂ ਤੇ ਹੀ, ਸੜਕ ਤੇ ਹੀ ਗੱਡੀਆਂ ਖੜਾ ਕੇ ਲੋਕਾਂ ਲਈ ਮੁਸੀਬਤ ਦਾ ਕਾਰਨ ਬਣਦੇ ਨੇ। ਦੇਖ ਸਕਦੇ ਹੋ, ਕੁਝ ਹੀ ਦੂਰੀ ਤੇ ਪੁਲਿਸ ਚੌਂਕੀ ਰੋਡ ਹੈ। ਸ਼ਹਿਰ ਦੇ ਵਿੱਚੋਂ ਵਿੱਚ ਬਣੇ ਟੈਕਸੀ ਸਟੈਂਡ ਦੇਖ ਸਕਦੇ ਹੋ। ਇਸ ਟਾਈਮ ਗਾਂਧੀ ਗਰਾਊਂਡ ਦੇ ਵਿੱਚ ਖੜੇ ਆ, ਕਿਵੇਂ ਜਾਮ ਤੇ ਜਾਮ ਲੱਗੇ ਪਏ ਨੇ। ਲੋਕਾਂ ਨੂੰ ਚਾਹੀਦਾ ਗੱਡੀਆਂ ਉਸ ਥਾਂ ਤੇ ਖੜਾਉਣ ਤਾਂ ਜੋ ਕਿਸੇ ਨੂੰ ਆਉਣ ਜਾਣ ਦੇ ਵਿੱਚ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਹ ਗਾਂਧੀ ਗਰਾਊਂਡ ਦਾ ਹਾਲ ਹੈ, ਦੇਖ ਸਕਦੇ ਹੋ ਕਿਵੇਂ ਗੱਡੀਆਂ ਸੜਕਾਂ ਦੇ ਕਿਨਾਰੇ ਤੇ ਖੜੀਆਂ ਨੇ ਤੇ ਪਰੇਸ਼ਾਨੀ ਦਾ ਕਾਰਨ ਬਣ ਰਹੀਆਂ ਨੇ ਲੋਕਾਂ ਲਈ।